ਤੇਰਾ ਮਕੈਨਿਕ ਤੂੰ ਆਪ ਹੈ, ਤੇਰੇ ਅੰਦਰ ਕੋਈ ਦੂਜਾ ਪਹੁੰਚਦਾ ਹੀ ਨਹੀਂ ਤੇਰੇ ਬਿਨਾਂ। ਪੰਗਾ ਇਹ ਹੈ, ਜੇ ਕੋਈ ਪਹੁੰਚ ਸਕੇ ਤੇ ਕੋਈ ਸਾਫ਼ ਕਰ ਦੇ ਸਾਨੂੰ, ਸਾਡੀ ਮਸ਼ੀਨਰੀ ਸਾਫ਼ ਕਰ ਦੇਵੇ ਕੋਈ। ਪਰ ਇੱਕੋ ਇੱਕ ਬੰਦਾ ਦੁਨੀਆ ਵਿੱਚ ਹੈ ਜਿਹੜਾ ਤੈਨੂੰ ਠੀਕ ਕਰ ਸਕਦਾ ਹੈ, ਉਹ ਹੈ ਤੂੰ ਆਪ। ਆਪਣੇ ਆਪ ਨੂੰ ਤੈਨੂੰ ਆਪ ਠੀਕ ਕਰਨਾ ਪੈਣਾ। ਅਕਲ ਗੁਰੂ ਸਾਹਿਬ ਤੋਂ ਲੈ ਲੈ, ਮਹਾਰਾਜ ਮੈਨੂੰ ਸਮਝਾਓ ਤੇ ਮੈਂ ਕਰਾਂਗਾ ਮੈਂ ਆਪੇ। ਅੱਗੇ ਅੱਗੇ ਗਾਈਡ ਕਰੀ ਚੱਲੋ, ਮੈਨੂੰ ਦੱਸੀ ਚੱਲੋ, ਦੱਸੀ ਚੱਲੋ, ਦੱਸੀ ਚੱਲੋ, ਦੱਸੀ ਚੱਲੋ, ਮੈਂ ਠੀਕ ਕਰਾਂ। ਸਹਿਜ ਪਾਠ ਕਰਦਾ ਬੰਦਾ ਹਿਪਨੋਟਾਈਜ਼ ਕਰ ਲੈਂਦਾ ਆਪਣੇ ਆਪ ਨੂੰ, ਉਹਦੇ ਅੰਦਰ ਪੱਕੇ ਇਹ ਮੈਸੇਜ ਬਹਿ ਜਾਣ, ਕੀ ਲੈ ਜਾਣਾ ਯਾਰ ਦੁਨੀਆ ਤੋਂ, ਕਾਹਦੇ ਲਈ ਸੜੀ ਜਾਂਦਾ ਮੈਂ, ਕਾਹਦੇ ਲਈ ਜੈਲਸ ਕਰਦਾ, ਕਾਹਦੇ ਲਈ ਈਰਖਾ ਕਰੀ ਜਾਂਦੇ ਅਸੀਂ, ਅਸੀਂ ਕੱਢਣਾ ਕੀ ਹੈ? ਸਾਡੇ ਸਾਹਮਣੇ ਸਾਰੇ ਤੁਰੇ ਜਾਂਦੇ ਆ, ਮੈਂ ਬੈਠੇ ਰਹਿਣਾ ਇੱਥੇ, ਕਿੱਲੇ ਗੱਡੇ ਆ ਮੇਰੇ। ਸੋਚ ਦਾ ਪੈਟਰਨ ਬਦਲਣਾ ਪੈਣਾ। ਤੇ ਜਿੱਦਣ ਤੁਹਾਡੇ ਸਾਡੇ ਇਹ ਗੱਲ ਸਮਝ ਚ ਆ ਗਈ, ਅਸੀਂ ਸੋਚ ਬਦਲ ਗਈ, ਉਦਣ ਹੀ ਸੁਖੀ। ਜੇ ਸੋਚ ਨਹੀਂ ਬਦਲੋਗੇ ਤੇ ਦੁਖੀ ਰਵਾਂਗੇ। ਜੋ ਮਰਜ਼ੀ ਕਰ ਲਓ, ਲਿਖ ਲਓ, ਜਿੱਥੇ ਮਰਜ਼ੀ ਲਿਖਾ ਲਓ, ਸਾਈਨ ਕਰਾ ਲਓ, ਜਿੱਥੇ ਲਿਖਾਣਾ ਲਿਖਾ ਲਓ, ਸੁਖੀ ਉਦਣ ਹੋਏਗਾ ਜਿੱਦਣ ਆਪਣੀ ਟਿਊਨਿੰਗ ਕਰੇਗਾ, ਸੋਚਣ ਦਾ ਪੈਟਰਨ ਬਦਲ।